ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਿੱਚ USA ਦੀ ਫੇਰੀ ਹੋ ਰਹੀ ਹੈ ਜੀ, ਉਹ ਫੇਰੀ ਕਿਉਂ ਹੋ ਰਹੀ ਹੈ, ਉਹਦੇ ਕੀ ਮਨਸ਼ਾ ਹੈ, ਉਹ ਸਾਡੇ ਦਰਸ਼ਕਾਂ ਨਾਲ ਜ਼ਰੂਰ ਅੱਜ ਸਾਂਝ ਕਰੋ ਜੀ।
ਦੇਖੋ, ਮਨਸ਼ਾ ਦੇ ਬਾਰੇ ਬਿਲਕੁਲ ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਮੈਂ ਪਿਛਲੀ ਵਾਰ ਵੀ ਜਦੋਂ USA ਦੇ ਟੂਰ ਤੇ ਗਿਆ ਤੇ ਮੈਨੂੰ ਸਾਡੇ ਸਾਰੇ ਹੀ ਸਤਿਕਾਰਯੋਗ ਜਿੰਨੇ ਵੀ ਅਮਰੀਕਾ ਦੇ ਵਿੱਚ ਵਸਦੇ ਸਾਡੇ ਭੈਣਾਂ ਤੇ ਭਰਾਵਾਂ ਨੇ, ਬਜ਼ੁਰਗਾਂ ਨੇ ਬਹੁਤ ਹੀ ਸਤਿਕਾਰ ਦਿੱਤਾ। ਬੜਾ ਖੁੱਲ੍ਹ ਕੇ ਵਿਚਾਰਾਂ ਹੋਈਆਂ ਸੇਵਾ ਦੇ ਉੱਤੇ ਵੀ ਕਿੰਨੀ ਸੇਵਾ ਦੀ ਇੰਪੋਰਟੈਂਸ ਜਿਹੜੀ ਹੈ ਲਾਈਫ ਦੇ ਵਿੱਚ। ਲਾਈਫ ਦਾ ਮਤਲਬ ਹੀ ਉਦੋਂ ਬਣਦਾ ਹੈਗਾ ਜਿਸ ਵੇਲੇ ਸਾਡਾ ਜੀਵਨ ਜਿਹੜਾ ਹੈਗਾ ਸਮਾਜ ਦੇ ਪ੍ਰਤੀ ਅਸੀਂ ਸੋਚ ਸਕੀਏ, ਸਮਾਜ ਦੇ ਪ੍ਰਤੀ ਚੰਗਾ ਸੋਚ ਕੇ ਚੰਗਾ ਕਰ ਸਕੀਏ। ਗੁਰੂ ਸਾਹਿਬਾਨਾਂ ਨੇ ਜੀਵਨ ਲਾਤੇ ਤੇ ਗੁਰੂ ਸਾਹਿਬਾਨਾਂ ਨੇ ਸਰਬੰਸ ਲਗਾ ਦਿੱਤੇ ਤੇ ਬਹੁਤ ਸੰਗਤ ਨੇ ਅਲੱਗ-ਅਲੱਗ ਮਤਲਬ ਜਗ੍ਹਾ ਤੇ ਫਿਰ ਇਸ ਦੇ ਵਿੱਚ ਖੁੱਲ੍ਹ ਕੇ ਵਿਚਾਰਾਂ ਕੀਤੀਆਂ, ਜਿਹਦੇ ਨਾਲ ਮੈਨੂੰ ਲੱਗਦਾ ਵੀ ਇਸ ਸੇਵਾ ਦਾ ਮਿਸ਼ਨ ਹਮੇਸ਼ਾ ਹੀ ਜਿਸ ਤਰ੍ਹਾਂ ਇਹਦੇ ਪ੍ਰਚਾਰ ਤੇ ਪ੍ਰਸਾਰ ਦੀ ਅੱਜ ਬਹੁਤ ਵੱਡੀ ਲੋੜ ਹੈ, ਜਿਹੜੇ ਕਿ ਸਾਡੇ ਵਿਅਕਤੀਗਤ ਜੀਵਨ ਨੂੰ, ਪਰਿਵਾਰਿਕ ਜੀਵਨ ਨੂੰ ਤੇ ਸਮਾਜਿਕ ਜੀਵਨ ਨੂੰ ਸੁਖੀ ਅਤੇ ਖੁਸ਼ਹਾਲ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦਾ ਹੈ। ਪਿਛਲੀ ਵਾਰ ਵੀ ਮੈਂ ਜਦੋਂ ਇੱਥੇ ਮਤਲਬ ਫਿਰ ਆ ਕੇ ਅਸੀਂ ਜੋ ਸੰਗਤ ਦਾ ਸਹਿਯੋਗ ਜੋ ਵੀ ਸਿਸਟਮ ਦੇ ਥਰੂ ਜੋ ਵੀ ਸਾਡੀ ਇੰਟਰਨੈਸ਼ਨਲ ਪਾਲਿਸੀ ਹੈ ਉਹਦੇ ਮੁਤਾਬਕ ਫਿਰ ਉਹਦੇ ਵਿੱਚ ਸਾਡੇ ਕੋਲ ਬੱਚਿਆਂ ਦੇ ਵਿੰਗ ਦੇ ਵਿੱਚ ਕੁਝ ਅਲੱਗ ਕਮਰੇ ਬਣਾਉਣ ਦੀ ਲੋੜ ਸੀ, ਕੁਝ ਫੀਮੇਲ ਵਿੰਗ ਦੇ ਵਿੱਚ ਅਲੱਗ ਆਈਸੋਲੇਟ ਜਿਹੜਾ ਉਹਨਾਂ ਨੂੰ ਕਰਨ ਵਾਸਤੇ ਜਦੋਂ ਲੋੜ ਪੈਂਦੀ ਹੈ, ਸਾਈਕੈਟ੍ਰਿਸਟ ਕਹਿੰਦੇ ਕੁਝ ਕਮਰੇ ਬਣਾਉਣ ਦੀ ਲੋੜ ਹੈ, ਉਹ 'ਚੋਂ ਕੁਝ ਕਮਰੇ ਬਣ ਕੇ ਸੇਵਾ ਦੇ ਵਿੱਚ ਤਿਆਰ ਹੋ ਗਏ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਹਾਂ ਤੇ ਮਹਾਰਾਜ ਨੂੰ ਬੇਨਤੀ ਕਰਦਾ ਵੀ ਇਹ ਸ਼ਖਸੀਅਤਾਂ ਜਿਹੜੀਆਂ ਸਮਾਜ ਪ੍ਰਤੀ, ਕਾਇਨਾਤ ਪ੍ਰਤੀ ਇੰਨੀ ਮਿਹਨਤ ਕਰਦੀਆਂ, ਵੀ ਇਹਨਾਂ ਨੂੰ ਹੋਰ ਤੰਦਰੁਸਤੀਆਂ ਤੇ ਸ਼ਕਤੀਆਂ ਬਖਸ਼ੇ ਤਾਂ ਜੋ ਸਮਾਜ ਦਾ ਇਹ ਜਿਹੜਾ ਸੇਵਾ ਦਾ ਕਾਰਜ ਹੈ ਅਤੇ ਅੱਗੇ ਵਧਦਾ ਰਹੇ। ਤੇ ਸੰਗਤ ਤਾਂ ਬਹੁਤ ਜ਼ਿਆਦਾ ਮਤਲਬ ਚਾਹੁੰਦੀ ਹੈਗੀ ਹੈ ਕਿ ਕੋਈ ਮਤਲਬ ਸਮਾਜ ਦੇ ਵਿੱਚ ਜਿਹੜਾ ਕੋਈ ਇਨਸਾਨ ਰੁਲ ਕੇ ਨਾ ਜਾਵੇ, ਜਿਹੜਾ ਬੱਚਾ ਹੈ ਵਾਕਈ ਉਹ ਐਜੂਕੇਸ਼ਨ ਤੋਂ ਬਿਨਾਂ ਨਾ ਰੁਲੇ, ਕੋਈ ਇਲਾਜ ਤੋਂ ਬਿਨਾਂ ਨਾ, ਸੰਭਾਲ ਤੋਂ ਬਿਨਾਂ ਨਾ, ਤਾਂ ਸੰਸਾਰ ਦੇ ਵਿੱਚ ਜਿਹੜਾ ਹੈਗਾ ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ ਹੈ। ਸੰਗਤ ਦਾ ਤਾਂ ਬਹੁਤ ਮਤਲਬ ਉਹਦੇ ਅੰਦਰ ਦੀ ਭਾਵਨਾ ਹੈ, ਲੋੜ ਹੈਗੀ ਹੈ ਬਸ ਕਿ ਮਤਲਬ ਸਾਡੀ ਜਿਹੜੀ ਹੈ ਨਾ ਮਤਲਬ ਜਿਹੜੀ ਅਸੀਂ ਖੁੱਲ੍ਹ ਕੇ ਸਮਾਜ ਦੇ ਵਿੱਚ ਪ੍ਰੋਜੈਕਟ ਜਿਹੜੇ ਹੈਗੇ ਆ, ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੀ ਧਰਤੀ ਤੇ ਅੱਜ ਬਜ਼ੁਰਗਾਂ ਦੀਆਂ ਕੀ ਸਮੱਸਿਆਵਾਂ ਹੈ, ਜਿਹੜੇ ਡਿਪਰੈਸ਼ਨ ਚਲੇ ਜਾਂਦੇ ਆ ਉਹਨਾਂ ਦੀਆਂ ਕੀ ਸਮੱਸਿਆਵਾਂ ਹੈ।
ਮੈਂ ਸਮਝਦਾ ਵਾਂ ਕਿ ਜਿਹੜੇ ਵਿਦੇਸ਼ਾਂ 'ਚ ਸਾਡਾ ਪੰਜਾਬੀ ਭਾਈਚਾਰਾ ਬੈਠਾ ਹੈ, ਉਹਨਾਂ ਦੇ ਦਿਲੋਂ ਦਿਮਾਗ 'ਚ ਉਹ ਦਰਦ ਹੈਗਾ ਵੀ ਆਪਾਂ ਕੁਝ ਪੰਜਾਬ ਨੂੰ ਖੁਸ਼ਹਾਲ ਬਣਾਈਏ, ਤੇ ਖਾਸ ਕਰਕੇ ਜਿਹੜੇ ਤੁਸੀਂ ਇਸ ਸੇਵਾ ਦੇ ਕਾਰਜ ਲੈ ਕੇ ਜਾ ਰਹੇ ਹੋ ਵੀ ਅਸੀਂ ਆਪਣੇ ਦਸਵੰਧ ਦੇ ਵਿੱਚੋਂ ਕੁਝ ਨਾ ਕੁਝ ਉਹਦਾ ਯੋਗਦਾਨ ਪਾ ਕੇ ਉਹਨੂੰ ਮੁਕੰਮਲ ਕਰੀਏ ਸਾਰੇ ਪ੍ਰੋਜੈਕਟ ਨੂੰ।
ਬਹੁਤ ਵੱਡਾ ਦਰਦ ਨੇਚਰਲੀ ਹਰ ਇੱਕ ਇਨਸਾਨ ਮਤਲਬ ਬਾਕੀ ਪਰਮਾਤਮਾ ਜਿਵੇਂ ਜਿਵੇਂ ਕਿਸੇ ਨੂੰ ਸਿਲੈਕਟ ਕਰਦਾ ਹੈ ਨਾ, ਕਿਉਂਕਿ ਜਦੋਂ ਭਾਵਨਾਵਾਂ, ਮਹਾਰਾਜ ਕਹਿੰਦੇ ਜਿਹਾ ਪਾਉ ਤਿਹਾ ਫਲ ਪਾਈਐ, ਤੇ ਜਿਨ੍ਹਾਂ ਦੀਆਂ ਭਾਵਨਾਵਾਂ ਹੈਗੀਆਂ ਇਦਾਂ ਦੀਆਂ ਤੇ ਪਰਮਾਤਮਾ ਆਪੇ ਉਹਨਾਂ ਤੇ ਬਖਸ਼ਿਸ਼ ਕਰਦਾ ਤੇ ਸੇਵਾ ਆਪਣੀ ਖੁੱਲ੍ਹ ਕੇ ਲੈਂਦਾ। ਤੇ ਸੰਗਤ ਤਾਂ ਮਤਲਬ ਜਿਵੇਂ ਮੈਂ ਕਹਿੰਦਾ ਹੁੰਦਾ ਨਾ ਵੀ ਪੇਕਿਆਂ ਦਾ ਫਿਕਰ ਹੁੰਦਾ ਲੜਕੀ ਨੂੰ, ਉਹ ਇੱਥੋਂ ਦੇ ਮੂਲ ਜਿਹੜੇ ਪੰਜਾਬ ਤੋਂ ਗਏ ਹੋਏ ਆ ਉਹਨਾਂ ਨੂੰ ਇੰਨਾ ਮਤਲਬ ਇਸ ਗੱਲ ਦੇ ਉੱਤੇ ਠੰਡੀਆਂ ਹਵਾਵਾਂ ਜਿਹੜੀਆਂ ਹੈਗੀਆਂ ਉਹਦੀ ਰੁਚੀ ਹੈ ਰੱਖਦੇ ਹੋ ਵੀ ਕੋਈ ਸਾਨੂੰ ਐਸੀ ਖਬਰ ਨਹੀਂ ਮਿਲਣੀ ਚਾਹੀਦੀ ਵੀ ਕੋਈ ਬੰਦਾ ਰੁਲ ਕੇ ਚਲਿਆ ਗਿਆ ਜਾਂ ਕਿਸੇ ਨੂੰ ਇਹ ਮੌਕਾ ਨਹੀਂ ਮਿਲਿਆ।
ਮਤਲਬ ਕਹਿਣ ਦਾ ਭਾਵ ਹੈ ਵੀ ਉਹਨਾਂ ਦਾ ਜਿਹੜਾ ਮੋਹ ਹੈਗਾ ਅੱਜ ਵੀ ਪੰਜਾਬ ਦੀ ਮਿੱਟੀ ਦੇ ਨਾਲ ਜੁੜਿਆ ਹੋਇਆ ਹੈ।
ਮੈਂ ਤਾਂ ਇਹਨੂੰ ਪਿਆਰ ਕਹਿੰਦਾ ਹੈਗਾ, ਮਤਲਬ ਮੋਹ ਦਾ ਇਹ ਹੁੰਦਾ ਹੈ ਜਿਹਦੇ ਵਿੱਚ ਮਤਲਬ ਲੈਣ ਦੇਣ ਤੇ ਖੜਾ ਹੁੰਦਾ ਹੈ। ਪ੍ਰੇਮ ਜਿਹੜਾ ਹੁੰਦਾ ਹੈ, ਉਹ ਹੁੰਦਾ ਹੈ ਵੀ ਆਪਣਾ ਫਰਜ਼ ਸਮਝ ਕੇ ਅਦਾ ਕਰਨਾ।
ਮਤਲਬ ਪਿਆਰ ਦੀਆਂ ਤੰਦਾਂ ਜਿਹੜੀਆਂ ਕਹਿ ਲਈਏ ਪੱਕੀਆਂ ਹੈਗੀਆਂ ਨੇ।
ਪਿਆਰ ਦੀਆਂ ਤੰਦਾਂ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।